ਤੁਹਾਡੇ ਬੱਚੇ ਦੁਆਰਾ ਕੀਤੀ ਹੋਈ ਗਲਤੀ ਤੇ ਉਹਨੂੰ ਝਿੜਕਣ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰੂਰ ਦੇਖ ਲੈਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜੋ ਅਸੀਂ ਵਿਸ਼ਾ ਲੈ ਕੇ ਆਏ ਹਾਂ, ਉਹ ਬਹੁਤ ਹੀ ਇੱਕ ਗੰਭੀਰ ਵਿਸ਼ਾ ਹੈ, ਬਹੁਤ ਜ਼ਿਆਦਾ ਸਾਨੂੰ ਗੰਭੀਰਤਾ ਨਾਲ ਸੋਚਣ ਤੇ ਮਜਬੂਰ ਕਰਦਾ ਹੈ। ਅਕਸਰ ਅਸੀਂ ਕੀ ਕਰਦੇ ਹਾਂ, ਕਈ ਵਾਰ ਅਸੀਂ ਘਰ ਦੇ ਵਿੱਚ ਹੁੰਦੇ ਹਾਂ ਜਾਂ ਬਾਹਰ ਕਿਤੇ ਗਏ ਹੁੰਦੇ ਹਾਂ, ਸਾਡਾ ਬੱਚਾ ਨਾ ਕੋਈ ਛੋਟੀ-ਮੋਟੀ ਗਲਤੀ ਕਰ ਦਿੰਦਾ ਤਾਂ ਅਸੀਂ ਇੱਕਦਮ ਉਹਨੂੰ ਝਿੜਕ ਦਿੰਦੇ ਹਾਂ ਕਿ ਤੂੰ ਇਹ ਕਿਉਂ ਕੀਤਾ, ਜਾਂ ਛੋਟੀ-ਮੋਟੀ ਗਲਤੀ ਲਾ ਲਓ ਤੁਸੀਂ, ਬਿਲਕੁਲ ਬਹੁਤ ਬਹੁਤ ਹੀ ਮਾਮੂਲੀ ਗਲਤੀ ਘਰ ਦੇ ਵਿੱਚ ਕਰ ਦਿੰਦਾ ਉਹ। ਪਰ ਤੁਸੀਂ ਇੱਕ ਗੱਲ ਨੂੰ ਹਮੇਸ਼ਾ ਧਿਆਨ 'ਚ ਰੱਖਣਾ ਹੈ, ਜਿਹੜੀ ਗਲਤੀ ਬੱਚੇ ਨੇ ਕੀਤੀ ਹੈ, ਕੀ ਤੁਸੀਂ ਉਸ ਨੂੰ ਉਸ ਗਲਤੀ ਨਾ ਕਰਨ ਬਾਰੇ ਪਹਿਲਾਂ ਕਦੇ ਸਲਾਹ ਦਿੱਤੀ ਹੈ ਜਾਂ ਉਹਨੂੰ ਕੋਈ ਹਦਾਇਤ ਦਿੱਤੀ ਹੈ ਕਿ ਬੇਟਾ ਇਹ ਕਰੀਦਾ, ਇਹ ਨਹੀਂ ਕਰੀਦਾ? ਅਗਰ ਤੁਸੀਂ ਉਹਨੂੰ ਕਦੇ ਇਹ ਇੰਸਟਰਕਸ਼ਨ, ਇਹ ਹਦਾਇਤ ਦਿੱਤੀ ਹੀ ਨਹੀਂ, ਅਗਰ ਤੁਸੀਂ ਉਹਨੂੰ ਉਹ ਕੰਮ ਜਿਹੜੇ ਕੰਮ ਦੇ ਵਿੱਚ ਉਹਨੇ ਗਲਤੀ ਕੀਤੀ ਹੈ ਉਹ ਕੰਮ ਉਹਨੂੰ ਸਿਖਾਇਆ ਹੀ ਨਹੀਂ, ਤਾਂ ਇੱਥੇ ਤੁਸੀਂ ਗਲਤ ਹੋ। ਦੇਖੋ, ਬੱਚੇ ਤਾਂ ਬੱਚੇ ਹੁੰਦੇ ਆ। ਮੰਨ ਲਓ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਬੱਚਾ ਸਕੂਲ ਜਾਂਦਾ ਹੈ, ਉਹਨੂੰ ਉਹਨੂੰ ਕੋਈ ਚੈਪਟਰ ਪੜ੍ਹਾਇਆ ਜਾਂਦਾ ਹੈ, ਕਿਸੇ ਵੀ ਸਬਜੈਕਟ ਦਾ ਲਗਾ ਲਓ ਤੁਸੀਂ, ਮੈਥਸ ਦਾ ਇੱਕ ਚੈਪਟਰ ਬਿਨਾਂ ਪੜ੍ਹਾਏ ਉਹਨੂੰ ਕਿਹਾ ਜਾਂਦਾ ਹੈ ਕਿ ਇਹਦਾ ਟੈਸਟ ਦੇ ਤੂੰ। ਤਾਂ ਤੁਸੀਂ ਖੁਦ ਸੋਚੋ ਕਿ ਕੀ ਕੋਈ ਬੱਚਾ ਕੀ ਕੋਈ ਬੱਚਾ ਉਹ ਟੈਸਟ ਦੇ ਸਕਦਾ ਹੋਊਗਾ? ਬਿਲਕੁਲ ਨਹੀਂ ਦੇ ਸਕਦਾ ਹੋਊਗਾ। ਕਿਉਂ? ਕਿਉਂਕਿ ਉਹਦੇ ਟੀਚਰ ਨੇ ਅਗਰ ਉਹ ਚੈਪਟਰ ਕਰਵਾਇਆ ਹੀ ਨਹੀਂ ਤਾਂ ਉਹ ਉਹਦਾ ਟੈਸਟ ਕਿਵੇਂ ਦੇ ਦੂਗਾ? ਸੋ ਇਹ ਇਹ ਤੋਂ ਤੁਸੀਂ ਤੁਸੀਂ ਖੁਦ ਵੀ ਸਮਝ ਸਕਦੇ ਹੋ ਕਿ ਜਿਹੜੀਆਂ ਜਿਹੜੀਆਂ ਗੱਲਾਂ ਤੁਸੀਂ ਬੱਚੇ ਨੂੰ ਸਿਖਾਈਆਂ ਹੀ ਨਹੀਂ, ਉਹ ਤਾਂ ਬੱਚੇ ਨੇ ਗਲਤ ਕਰਨੀਆਂ ਹੀ ਕਰਨੀਆਂ। ਸੋ ਕਿਤੇ ਨਾ ਕਿਤੇ ਜਾ ਕੇ ਮੈਨੂੰ ਇਹ ਲੱਗਦਾ ਕਿ ਇਸ ਗੱਲ ਦੇ ਵਿੱਚ ਵੀ ਕਿਤੇ ਨਾ ਕਿਤੇ ਮਾਪਿਆਂ ਦਾ ਇਹ ਕਸੂਰ ਹੁੰਦਾ ਹੈ ਕਿ ਜਦੋਂ ਉਹ ਉਹਨਾਂ ਕੰਮਾਂ ਲਈ ਵੀ ਬੱਚਿਆਂ ਨੂੰ ਝਿੜਕਣਾ ਸ਼ੁਰੂ ਕਰ ਦਿੰਦੇ ਆ ਜਿਹੜੇ ਬੱਚੇ ਜਦੋਂ ਕੰਮ ਕਰਦੇ ਆ ਉਹ ਕੋਈ ਤੇ ਉਹਨੂੰ ਸਿਖਾਇਆ ਨਹੀਂ ਹੁੰਦਾ, ਉਹਦੇ ਲਈ ਵੀ ਝਿੜਕਦੇ ਆ। ਫਿਰ ਉਹਦੇ ਨਾਲ ਕੀ ਹੁੰਦਾ ਕਿ ਬੱਚੇ ਨੇ ਜਿਹੜਾ ਆਪਣਾ ਕ੍ਰੀਏਟਿਵ ਕੰਮ ਕੋਈ ਕਰਨਾ ਹੁੰਦਾ, ਉਹਦਾ ਹੌਸਲਾ ਜਿਹੜਾ ਹੈ ਉਹ ਡਾਊਨ ਹੋ ਜਾਂਦਾ। ਉਹ ਡਾਊਨ ਕਿਉਂ ਹੋ ਜਾਂਦਾ? ਕਿਉਂਕਿ ਜਦੋਂ ਇੱਕ ਗਲਤੀ ਤੇ ਉਹਨੂੰ ਝਿੜਕਿਆ ਜਾਂਦਾ ਹੈ ਤਾਂ ਉਸ ਬੱਚੇ ਨੂੰ ਇਹ ਹੋ ਜਾਂਦਾ ਕਿ ਅਗਰ ਮੈਂ ਕੋਈ ਕੰਮ ਦੁਬਾਰਾ ਵੀ ਕਰੂੰਗਾ ਕਿਤੇ ਮੇਰੇ ਤੋਂ ਗਲਤ ਨਾ ਹੋ ਜੇ। ਜਦੋਂ ਉਹ ਹੋ ਸਕਦਾ ਵੱਡਾ ਹੋ ਕੇ ਵੀ ਉਹਦੇ ਦਿਮਾਗ 'ਚ ਇਹੀ ਗੱਲ ਰਹਿੰਦੀ ਹੈ ਵੀ ਮੈਂ ਕੋਈ ਕੰਮ ਇਸ ਤਰ੍ਹਾਂ ਦਾ ਨਹੀਂ ਕਰਨਾ, ਕਿਉਂ? ਕਿਉਂਕਿ ਮੇਰੇ ਤੋਂ ਕੰਮ ਅਕਸਰ ਗਲਤ ਹੋ ਜਾਂਦੇ ਆ ਤੇ ਮੈਨੂੰ ਫਿਰ ਝਿੜਕਾਂ ਪੈਂਦੀਆਂ। ਤਾਂ ਉਹਦੀ ਜਿਹੜੀ ਕ੍ਰੀਏਟੀਵਿਟੀ ਤੁਸੀਂ ਖਤਮ ਕਰ ਰਹੇ ਹੋ ਅਗਰ ਤੁਸੀਂ ਉਸ ਬੱਚੇ ਨੂੰ ਉਹਨਾਂ ਗਲਤੀਆਂ ਦੇ ਲਈ ਵੀ ਸਜ਼ਾ ਦਿੰਦੇ ਹੋ ਜਾਂ ਉਹਨਾਂ ਗਲਤੀਆਂ ਲਈ ਵੀ ਝਿੜਕਦੇ ਹੋ ਜਿਹੜੇ ਕੰਮ ਉਹ ਉਹ ਗਲਤ ਕਰਦੇ ਆ ਜਿਹੜੇ ਤੁਸੀਂ ਕਦੇ ਉਸ ਨੂੰ ਸਿਖਾਏ ਹੀ ਨਹੀਂ। ਸੋ ਮੇਰੇ ਵਿਚਾਰ ਦੇ ਵਿੱਚ ਉਹ ਬੱਚਾ ਗਲਤ ਨਹੀਂ ਹੈ, ਉਹ ਉਹਨੂੰ ਤਾਂ ਪਹਿਲੀ ਵਾਰ ਕੀਤਾ ਕੰਮ ਕੋਈ ਉਹ, ਜਾਂ ਘਰ ਦੇ ਵਿੱਚ ਕੋਈ ਕੰਮ ਇਸ ਤਰ੍ਹਾਂ ਦਾ ਕੀਤਾ ਜਿਹੜਾ ਜੇ ਤੁਸੀਂ ਉਹ ਨਹੀਂ ਸਿਖਾਇਆ ਤਾਂ ਤੁਸੀਂ ਗਲਤ ਹੋ, ਬੱਚਾ ਉੱਥੇ ਬਿਲਕੁਲ ਵੀ ਗਲਤ ਨਹੀਂ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਮਾਪਿਆਂ ਨੂੰ ਕਿ ਬੱਚੇ ਨੂੰ ਸਿਖਾਉਣ ਤੇ ਜ਼ੋਰ ਵੱਧ ਰੱਖੋ ਤਾਂ ਕਿ ਉਹਦੀਆਂ ਗਲਤੀਆਂ ਘੱਟ ਤੋਂ ਘੱਟ ਹੋਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।